Nawanshahr Doaba YouTube channel ਇਸ ਵਕਤ ਪਹੁੰਚ ਚੁੱਕਾ ਆ ਪਿੰਡ ਗਰਚਾ ਦਾਣਾ ਮੰਡੀ ਦੇ ਵਿੱਚ, ਔਰ ਤੁਸੀਂ ਦੇਖ ਪਾ ਰਹੇ ਹੋ ਕਿ ਕੰਮਕਾਰ ਜਿਹੜਾ ਫਿਲਹਾਲ ਚੱਲ ਰਿਹਾ ਹੈਗਾ। ਔਰ ਜਾਣਦੇ ਆ ਇੱਥੇ ਦੇ ਜਿਹੜੇ ਮਜ਼ਦੂਰ ਹੈਗੇ ਆ, ਉਹਨਾਂ ਦੀਆਂ ਮੈਂ ਹਰ ਵਕਤ ਸਮੱਸਿਆਵਾਂ ਜਿਹੜੀਆਂ ਆ ਉਹ ਲਗਵਾਉਂਦਾ ਹੈ, ਲਾਉਂਦਾ ਹੈਗਾ ਆ, ਕੀ ਸਮੱਸਿਆ ਆਉਂਦੀਆਂ ਆ। ਪਰ ਉਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਆ ਕਿ ਜਿਹੜੇ ਇੱਥੇ ਦੇ ਸੀਨੀਅਰ ਅਧਿਕਾਰੀ ਹੈਗੇ ਆ ਜਾਂ ਜਾਂ ਮੰਡੀ ਬੋਰਡ ਦੇ ਅਧਿਕਾਰੀ ਹੈਗੇ ਆ, ਤੇ ਕਈ ਵਾਰ ਕੀ ਹੁੰਦਾ ਆ ਕਿ ਉਹਨਾਂ ਨੂੰ ਨਹੀਂ ਪਤਾ ਹੁੰਦਾ ਕੀ ਸਮੱਸਿਆ ਹੈਗੀ ਆ। ਇਹ ਦੱਸਣਗੇ ਤਾਂ ਤਾਂ ਹੀ ਪਤਾ ਲੱਗਦਾ ਹੈਗਾ ਨਾ। ਤੇ ਜਦੋਂ ਅਸੀਂ ਆਨੇ ਹੈਗੇ ਆ ਤਾਂ ਇਹਨਾਂ ਦੀਆਂ ਸਮੱਸਿਆਵਾਂ ਦੱਸਦੇ ਆ ਸੀਨੀਅਰ ਅਧਿਕਾਰੀਆਂ ਨੂੰ, ਤਾਂ ਉਹ ਤੁਰੰਤ ਹੀ ਜਿਹੜਾ ਆ ਹੱਲ ਕਰ ਦਿੰਦੇ ਹੈਗੇ ਆ। ਤੁਸੀਂ Nawanshahr Doaba YouTube channel ਦੇ ਉੱਪਰ ਜੇ ਹੜਤਾਲਾਂ ਟਰੱਕਾਂ ਹੀ ਚੱਲਦੀ ਸੀ ਤਾਂ ਵੀ ਖਬਰ ਦੇਖੀ ਹੈਗੀ ਆ, ਮਜ਼ਦੂਰਾਂ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਵੀ ਤੁਸੀਂ ਦੇਖਦੇ ਹੋ, ਕਿਸਾਨਾਂ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਵੀ Nawanshahr Doaba YouTube channel ਦੇ ਉੱਪਰ ਤੁਹਾਨੂੰ ਦਿਖਾਇਆ ਜਾਂਦਾ ਹੈ। ਤੇ ਆਓ ਹੁਣ ਚੱਲਦੇ ਹਾਂ ਮੰਡੀ ਦੇ ਅੰਦਰ, ਦੇਖਦੇ ਹੈਗੇ ਆ ਜਿਹੜੇ ਮਜ਼ਦੂਰ ਨੇ ਉਹਨਾਂ ਦੀ ਕੋਈ ਸਮੱਸਿਆ ਤਾਂ ਨਹੀਂ ਹੈ, ਕਿਸਾਨ ਨੇ ਉਹਨਾਂ ਦੀ ਕੋਈ ਸਮੱਸਿਆ ਤਾਂ ਨਹੀਂ ਹੈਗੀ, ਤਾਂ ਕਿਸ ਤਰ੍ਹਾਂ ਮੰਡੀ ਦਾ ਕੰਮ ਚੱਲ ਰਿਹਾ ਹੈਗਾ ਆ ਔਰ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਜੇਕਰ ਸਾਨੂੰ ਕੋਈ ਸੀਨੀਅਰ ਅਧਿਕਾਰੀ ਮਿਲ ਜਾਂਦੇ ਆ ਤਾਂ ਉਹਨਾਂ ਕੋਲੋਂ ਗੱਲਬਾਤ ਲੈਣ ਦੀ। ਆਓ ਚੱਲਦੇ ਹਾਂ ਮੰਡੀ ਦੇ ਅੰਦਰ, ਜਾਣਦੇ ਹਾਂ ਕੀ ਗ- ਕੀ ਕੁਝ ਹੋ ਰਿਹਾ ਹੈ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਕੋਲ ਹਰ ਰਿਪੋਰਟ, ਹਰ ਖਬਰ ਪਹੁੰਚਦੀ ਹੈ। ਕਿ ਜਿਹੜੇ ਹੈਗੇ ਆ ਧਾਂਥਾ ਜਿਹਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ, ਬੋਰੀ ਦੇ ਉੱਪਰ ਬੋਰੀ ਰੱਖਣੀ, ਉਹ ਰੱਖਦੇ ਹੈਗੇ ਆ। ਬਾਕੀ ਵੀ ਹੋਰ ਵੀ ਅਸੀਂ ਜਾਣਕਾਰੀ ਇੱਥੋਂ ਲੈਂਦੇ ਹੈਗੇ ਆ। ਕਣਕ ਜਿਹੜੀ ਆ ਇਸ ਵਾਰ ਜੋ ਦੇਖਣ ਦੇ ਨਾਲ ਲੱਗਦੀ ਆ, ਕਹਿੰਦੇ ਆ ਵਾਕਈ ਸੋਨਾ ਲੱਗਦੀ ਹੈਗੀ ਆ। ਕਣਕ ਜਿਹੜੀ ਆ ਕਾਫੀ ਅੱਛੀ ਜਿਹੜੀ ਆ, ਫਿਲਹਾਲ ਜੋ ਮੈਂ ਦੇਖ ਰਿਹਾ ਹਾਂ ਕਾਫੀ ਅੱਛੀ ਕਣਕ ਆ ਰਹੀ ਹੈ ਇੱਥੇ। ਸਾਹਮਣੇ ਤੁਸੀਂ ਕਮਿਊਨਿਟੀ ਹਾਲ ਦੇਖ ਪਾ ਰਹੇ ਹੋ ਜੋ ਪੰਚਾਇਤ ਦੇ ਅੰਡਰ ਦੇ ਵਿੱਚ ਹੈਗਾ ਆ। ਤੇ ਹੁਣ ਨਵੀਂ ਪੰਚਾਇਤ ਬਣੀ, ਅਸੀਂ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਇਹਨੂੰ ਕੋਈ ਇਸ ਤਰ੍ਹਾਂ ਬਣਾ ਦਿੱਤਾ ਜਾਵੇ ਤਾਂ ਜੋ ਬੰਦਾ ਵਿਆਹ ਸ਼ਾਦੀ ਪ੍ਰੋਗਰਾਮ ਕਰ ਕਰ ਸਕਦਾ ਹੋਵੇ। ਹੁਣ ਦੇਖਦੇ ਹਾਂ ਕਿ ਨਵੀਂ ਪੰਚਾਇਤ ਨੂੰ ਅਸੀਂ ਕਹਿ ਤੇ ਦਿੱਤਾ ਹੈਗਾ ਆ, ਪਰ ਉਹ ਕਦ ਤੱਕ ਜਿਹੜਾ ਹੈ ਕਿ ਇਸ ਦਾ ਕੰਮ ਵੀ ਜਿਹੜਾ ਉਹ ਕਰੇਗੀ। ਹਾਲਤ ਦੇਖ ਸਕਦੇ ਆ, ਲੇਕਿਨ ਲੈਂਟਰ ਪਿਆ ਹੋਇਆ ਆ। ਜੇਕਰ ਗ੍ਰਾਮ ਪੰਚਾਇਤ ਗਰਚਾ ਥੋੜੀ ਜਿਹੀ ਕੋਸ਼ਿਸ਼ ਕਰ ਲਵੇ ਤੇ ਇੱਥੇ ਵਿਆਹ ਸ਼ਾਦੀਆਂ ਜਾਂ ਹੋਰ ਪ੍ਰੋਗਰਾਮ ਜਿਹੜੇ ਆ ਹੋ ਸਕਦੇ ਹੈਗੇ ਆ। ਤੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਹੁਣ ਰੱਖ ਲਓ ਕਿ ਸਾਲ ਦੋ ਸਾਲ ਹੀ ਰਹਿ ਗਏ ਹੈਗੇ ਆ, ਇਹਦੇ ਵਿੱਚ ਅਗਰ ਫਾਇਦਾ ਲੈ ਸਕਦੀ ਆ ਪੰਚਾਇਤ ਤਾਂ ਲੈ ਸਕਦੀ ਹੈਗੀ ਆ। ਲੇਕਿਨ ਇਹਦੀ ਰਿਪੇਅਰ ਪੂਰ ਕਰਕੇ ਥੋੜਾ ਬਹੁਤਾ ਖਰਚਾ ਆ ਕੇ ਬਹੁਤ ਵਧੀਆ ਜਿਹੜਾ ਆ ਉਹ ਬਣ ਸਕਦਾ। ਨ- ਨਸ਼ੇਈ ਤਾਂ ਇੱਥੋਂ ਜਿਹੜੇ ਆ ਉਹ ਦਰਵਾਜ਼ੇ ਤੱਕ, ਖਿੜਕੀਆਂ ਤੱਕ ਨਸ਼ਾ ਕਰਨ ਵਾਲੇ ਜਿਹੜੇ ਆ ਉਹ ਤਾਂ ਇੱਥੋਂ ਪੱਟ ਕੇ ਲੈ ਗਏ। ਬਸ ਥੋੜਾ ਜਿਹਾ ਅਗਰ ਹਿੰਮਤ ਕੀਤੀ ਜਾਵੇ, ਗ੍ਰਾਮ ਪੰਚਾਇਤ ਗਰਚਾ ਕਰਦੀ ਹੈਗੀ ਆ, ਤਾਂ ਲੈਂਟਰ ਦਾ ਪਿਆ ਹੋਇਆ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਥੱਲੇ ਵੀ ਥੋੜਾ ਫਰਸ਼ ਫੁਰਸ਼ ਦਾ ਕਰਨਾ ਪੈਣਾ, ਤਾਂ ਖਿੜਕੀਆਂ ਦਰਵਾਜ਼ੇ ਲਾ ਕੇ ਰੰਗ ਰੋਗਨ ਕਰ ਦਿੰਦੇ ਆ ਤੇ ਇੱਥੇ ਪੂਰੇ ਪਿੰਡ ਨੂੰ ਜਿਹੜਾ ਆ ਕਿ ਉਹ ਫਾਇਦਾ ਹੋ ਸਕਦਾ ਤੇ ਪੰਚਾਇਤ ਨੂੰ ਵੀ ਨਾਲ ਦੀ ਨਾਲ ਫਾਇਦਾ ਹੋ ਸਕਦਾ। ਅੰਦਰੋਂ ਤਾਂ ਨਹੀਂ ਦਿਖਾ ਸਕਦੇ ਹੈਗੇ, ਲੇਕਿਨ ਅੰਦਰ ਜਿਹੜੀ ਸੀਟ ਪਈ ਹੈਗੀ ਆ, ਉਹ ਸੀਟ ਜਿਹੜੀ ਆ ਟੋਇਲਟ ਦੀ ਸੀਟ ਹੈਗੀ ਆ, ਫਲੱਸ਼ ਜਿਹੜੀ ਹੈਗੀ ਆ, ਉਹ ਸੀਟ ਟੁੱਟੀ ਹੋਈ ਆ। ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਪਹੁੰਚ ਚੁੱਕੇ ਹੈਗੇ ਆ ਮਜ਼ਦੂਰਾਂ ਦੇ ਕੋਲ, ਇਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਅੱਗੇ ਵੀ ਲਾਣੇ ਹੈਗੇ ਆ।
क्या नाम है आपका जी?
लखन मंडल जी।
लखन मंडल जी, कोई समस्या तो नहीं आ रही?
यहाँ का बहुत समस्या पानी भी का नहीं है साधन भी बीच।
क्या समस्या आ रही है? हाँ।
नहीं है, कहने का कोठा कोठा है सोने बैठने का।
ये भी नहीं। मैं आपका
मेरा नाम अर्जुन राम है, घर बिहार।
हाँ, बोलिए, क्या समस्या आ रही मंडी गरचा में?
समस्या यही समस्या है, सेठ लोग को समझना चाहिए। रात नेरी आ गया, सारे बंदा आ गया रोड पे, इतना नेरी आया, वो सारा तम्बू तम्बू इधर उधर हो गया।
हम्म। हम्म। उड़ गया।
हाँ, पानी में हम लोग खड़े हो गए, सारा बैग बुग भी गीला हो गया।
तो फिर हम्म।
कैसे काम करिए?
तो
पानी आज दो रोज से नहीं हम लोग पी रहे हैं पानी।
पानी जहाँ पे है ही नहीं।
है नहीं पानी यहाँ पे।
नहीं,
मेरे ख्याल में जो जो फ्लाश है, टॉयलेट है, उसकी भी सीट टूटी हुई है।
हाँ, सारा कुछ गड़बड़ है।
सारे कुछ का
वो नलका देखो, नलका भी पानी नहीं है।
आपकी मांग क्या है, क्या चाहते हैं आप?
हम लोग वही चाहते हैं जो पानी का समस्या हम लोग को हो जाना चाहिए।
पूरा मंडी का समस्या पूरा होना चाहिए।
कोठे, हाँ,
मंडी का लेबर का, हाँ,
कहने मतलब रहने का भी कोई ना कोई इंतजाम।
कोई कोई हल होना चाहिए,
रहने का सारे जुगाड़ होना चाहिए, व्यवस्था होना चाहिए
मंडी में कोठा कोठा चाहिए आदमी लेबर को रहने के लिए, नहीं तो अंधेरी में हम लोग कहाँ
वही ना।
जी जी।
भागेंगे, रोड पे आ जाते हैं रात को।
हाँ, रात हम लोग वहाँ से निकले ना, तो उधर से हम लोग कोई बंदा का समस्या नहीं था जो कोई बोरी को ढक दे, इतना नेरी आ गया। लेकिन हम सारे बोरी को कवर किए, ढक के फिर आराम किए हम लोग। यही विनती है
हाँ।
सारा सेठ लोग से।
और देखिए, हमने जो है हिंदी, आप और कहोगे कि किस लिए बोल रहा हूँ, क्योंकि ये जब खबर लगेगी इनको हिंदी भाषा ही समझ आएगी। हमने कोशिश की है इन मजदूरों की हर हर वर्ष जो आ इनकी जो भी समस्या आए वो सीनियर अधिकारियों तक पहुँचाते हैं। लेकिन एक बात ये भी है, जब हम पहुँचाते हैं तो समस्या का हल भी तकरीबन हो जाता है। ਸਾਨੂੰ ਦੁੱਖ ਹੋਇਆ ਇੱਥੇ ਮੰਡੀ ਦਾ ਹਾਲ ਜਾਣ ਕੇ ਕਿ ਜਿਹੜਾ ਮਜ਼ਦੂਰ ਵਰਗ ਆ ਦਿਨ ਭਰ ਧੁੱਪ ਦੇ ਵਿੱਚ ਆਪਣਾ ਕੰਮ ਕਰਦਾ ਆ, ਸਾਰਾ ਸਾਰਾ ਦਿਨ ਜਿਹੜਾ ਆ ਉਹ ਮਿਹਨਤ ਕਰਦਾ ਆ, ਰਾਤ ਨੂੰ ਹਨੇਰੀ ਆ ਜਾਵੇ ਤਾਂ ਜੋ ਮਜ਼ਦੂਰਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਬਣੇ ਹੋਏ ਕੋਠੇ ਨਹੀਂ ਹੈਗੇ। ਤੇ ਮਜ਼ਦੂਰਾਂ ਨੇ ਇਹ ਵੀ ਕਿਹਾ ਕਿ ਸਾਡੇ ਲਈ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ। ਬੇਹੱਦ ਹੀ ਦੁੱਖ ਦੀ ਗੱਲ ਹੈਗੀ ਆ ਕਿ ਜੇਕਰ ਮੰਡੀਆਂ ਜਦੋਂ ਇਹ ਸ਼ੁਰੂ ਹੁੰਦੀਆਂ ਨੇ ਉਸ ਤੋਂ ਪਹਿਲਾਂ ਹੀ ਇਹਦੀ ਦੇਖ ਰੇਖ ਕੀਤੀ ਜਾਵੇ ਔਰ ਇਹ ਪ੍ਰਬੰਧ ਕਰ ਦਿੱਤੇ ਜਾਣ। ਔਰ ਤੁਸੀਂ ਅਸੀਂ ਅਗਰ ਇੱਕ ਦੋ ਘੰਟੇ ਹੀ ਧੁੱਪ ਵਿੱਚ ਕੰਮ ਕਰਨ ਲੱਗ ਪੈਂਦਾ ਤੇ ਏਸੀ ਦਾ ਜਾਂ ਕੂਲਰ ਪੱਖਿਆਂ ਦਾ ਸਹਾਰਾ ਲੈਂਦੇ ਆ। ਇਹਨਾਂ ਨੇ ਦੇਖੋ ਤਕਰੀਬਨ ਕਿੰਨੇ ਕਿੰਨੇ ਘੰਟੇ ਕੰਮ ਕਰਨਾ ਆ। ਇਹਨਾਂ ਲਈ ਗਰਚਾ ਮੰਡੀ ਦੇ ਵਿੱਚ ਪਾਣੀ ਦੀ ਕੋਈ ਸਹੂਲਤ ਨਹੀਂ ਹੈਗੀ, ਜੋ ਇਹਨਾਂ ਨੇ ਦੱਸਿਆ ਉਹਨਾਂ ਦੇ ਕਹਿਣ ਦੇ ਮੁਤਾਬਕ। ਔਰ ਜਿਹੜੀਆਂ ਟੋਇਲਟ ਸੀਟਾਂ ਫਲੱਸ਼ਾਂ ਹੈਗੀਆਂ ਉਹ ਟੁੱਟੀਆਂ ਹੋਈਆਂ ਹੈਗੀਆਂ ਆ। ਇਹ ਕੀ ਕਰ ਰਹੇ ਆ? ਮਤਲਬ ਇੱਥੋਂ ਸਮਝ ਨਹੀਂ ਆ ਰਹੀ ਹੈਗੀ ਕਿ ਜਦੋਂ ਮੰਡੀ ਹਾਲੇ ਸ਼ੁਰੂ ਕਰਨੀ ਆ ਉਸ ਤੋਂ ਪਹਿਲਾਂ ਜਿਹੜਾ ਆ ਇਹਦੀ ਸਾਰੀ ਸਾਫ਼ ਸਫਾਈ ਕੀਤੀ ਜਾਂਦੀ ਆ, ਕੰਮਕਾਰ ਕੀਤਾ ਜਾਂਦਾ ਆ, ਕੀ ਕੀ ਕਮੀਆਂ ਪੇਸ਼ੀਆਂ ਨੇ ਉਹ ਦੂਰ ਕੀਤੀਆਂ ਜਾਂਦੀਆਂ ਹਨ। ਪਰ ਇੱਥੇ ਆ ਕੇ ਅਸੀਂ ਦੇਖਿਆ ਜੋ ਮਜ਼ਦੂਰਾਂ ਨੇ ਸਾਨੂੰ ਦੱਸਿਆ ਹੈਗਾ ਆ, ਪਾਣੀ ਦੀ ਸਮੱਸਿਆ ਦੇਖੋ, ਪੀਣ ਦਾ ਪਾਣੀ ਪੀਣ ਦੇ ਲਈ, ਨਹਾਉਣ ਲਈ ਜਾਂ ਹੋਰ ਵਗੈਰਾ ਇਹਨਾਂ ਨੂੰ ਕਿੱਥੇ ਕਿੱਥੇ ਜਾਣਾ ਪੈਂਦਾ ਹੋਵੇਗਾ। Nawanshahr Doaba YouTube channel ਤੋਂ ਜਿ- ਜਿਹੜੇ ਸ- ਇਹ ਮੰਡੀ ਬੋਰਡ ਨਾਲ ਸੰਬੰਧਿਤ ਜਦੋਂ ਮੈਂ ਆਇਆ ਇੱਥੇ, ਫਿਲਹਾਲ ਤੇ ਮੈਨੂੰ ਨਹੀਂ ਮਿਲੇ ਕਿਉਂਕਿ ਸਵੇਰਾ ਸਵੇਰਾ ਆ। ਉਹਨਾਂ ਨੂੰ Nawanshahr Doaba YouTube channel ਪੁਰਜੋਰ ਅ- ਬੇਨਤੀ ਕਰਦਾ ਆ ਕਿ ਇਹਨਾਂ ਦੀ ਪਾਣੀ ਦੀ ਸਮੱਸਿਆ ਤੇ ਦੂਜੇ ਨੰਬਰ ਦੇ ਉੱਪਰ ਇਹਨਾਂ ਦੀ ਜਿਹੜੀ ਸਮੱਸਿਆ ਆਈ ਆ, ਟੋਇਲਟ ਫਲੱਸ਼ਾਂ ਦੀਆਂ ਸੀਟਾਂ ਟੁੱਟੀਆਂ ਹੋਈਆਂ ਆ, ਉਹ ਸਮੱਸਿਆ, ਔਰ ਤੀਜੇ ਪਾਸੇ ਤੇ ਇਹਨਾਂ ਦਾ ਰਹਿਣ ਦਾ ਜੋ ਇਹਨਾਂ ਨੇ ਕਿਹਾ, ਇਹਨਾਂ ਦੇ ਕਹਿਣ ਮੁਤਾਬਕ ਉਹ ਇਹਨਾਂ ਨਾਲ ਗੱਲਬਾਤ ਕਰਕੇ ਕੁਝ ਨਾ ਕੁਝ ਜਿਹੜਾ ਕੀਤਾ ਜਾਵੇ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ।